ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ। ਸਰਹੰਦ ਦੇ ਵਿੱਚ ਬਾੜੇ ਦੇ ਵਿੱਚ ਜਿਹੜੀ ਵਾਟਰ ਸਪਲਾਈ ਦੀ ਟੈਂਕੀ ਲੱਗੀ ਹੋਈ ਹੈ, ਇਹ ਪਿੰਡ ਵਾਸੀਆਂ ਦੇ ਦੱਸਣ ਦੇ ਅਨੁਸਾਰ ਵੀ ਲਗਭਗ ਪਿਛਲੇ 5 ਦਿਨਾਂ ਤੋਂ ਖਰਾਬ ਹੈ, ਜਿਸ ਦੇ ਕਾਰਨ ਬਾੜਾ ਤੇ ਰਾਮਦਾਸ ਨਗਰ ਤੇ ਹੋਰ ਨੇੜਲੇ ਇਲਾਕੇ ਦੇ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਤੇ ਇਨਸਾਨਾਂ ਦੇ ਨਾਲ ਜਿਹੜਾ ਇਹ ਪਸ਼ੂਆਂ ਨੂੰ ਵੀ ਭੁੱਖੇ ਪਿਆਸੇ ਰਹਿਣਾ ਪੈ ਰਿਹਾ ਹੈ। ਪਤਾ ਨਹੀਂ ਇਹ ਕਿਉਂ ਇੰਨਾ ਟਾਈਮ ਲੱਗ ਰਿਹਾ। ਇਸ ਸੰਬੰਧੀ ਤਾਂ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਨੇ, ਉਹ ਜਾਣਦੇ ਹੋਣਗੇ ਵੀ ਇੰਨਾ ਟਾਈਮ ਕਿਉਂ ਲੱਗ ਰਿਹਾ ਹੈ, ਜਦ ਕਿ ਜਿਹੜੇ ਇੱਥੋਂ ਦੇ ਨਿਵਾਸੀ ਨੇ, ਉਹ ਪਾਣੀ ਤੋਂ ਬਿਨਾਂ ਭੁੱਖੇ ਪਿਆਸੇ ਰਹਿ ਰਹੇ ਨੇ। ਸਾਰੀ ਜਾਣਕਾਰੀ ਆਪਾਂ ਸੰਬੰਧਿਤ ਅਧਿਕਾਰੀਆਂ ਤੋਂ ਤੇ ਪਿੰਡ ਵਾਸੀਆਂ ਤੋਂ ਪ੍ਰਾਪਤ ਕਰਦੇ ਹਾਂ। ਤੁਹਾਡਾ ਜੀ?
ਅਮਰੀਕ ਸਿੰਘ, ਰਾਮਦਾਸ ਨਗਰ ਪਿੰਡ।
ਇਹ ਕਿੰਨੇ ਦਿਨ ਤੋਂ ਮੋਟਰ ਬੰਦ ਹੈ ਜੀ?
ਇਹ ਸ਼ੁੱਕਰਵਾਰ ਦੀ ਬੰਦ ਹੈ ਜੀ ਮੋਟਰ, ਅਜੇ ਤੱਕ ਨਹੀਂ ਚੱਲੀ ਅੱਜ ਤੱਕ।
ਇਹ ਕਿੰਨੇ, ਮਤਲਬ ਕਿਹੜੇ ਕਿਹੜੇ ਇਲਾਕੇ 'ਚ ਜਾਂਦਾ ਪਾਣੀ ਇਹਦਾ?
ਰਾਮਦਾਸ ਨਗਰ ਜਾਂਦਾ, ਇੱਧਰ ਬਾੜੇ ਜਾਂਦਾ ਜੀ।
ਇਸ ਮਾਮਲੇ ਸੰਬੰਧੀ ਕਿਸੇ ਨੂੰ ਤੁਸੀਂ ਕਿਹਾ ਨਹੀਂ ਜੀ?
ਕੋਈ ਮਿਲਦਾ ਹੀ ਨਹੀਂ ਜੀ, ਕਿਹਨੂੰ ਕਹੀਏ? ਇਹਦਾ ਨੰਬਰ ਪੁੱਛਦੇ ਰਹੇ ਆ, ਕਿਸੇ ਦੱਸਿਆ ਹੀ ਨਹੀਂ ਆ। ਕਹਿੰਦੇ ਮੋਟਰ ਸੜੀ ਹੈ ਜੀ, ਮੋਟਰ ਸੜੀ ਹੈ ਬਸ। ਕੋਈ ਆਂਢੀ ਗੁਆਂਢੀ ਦੱਸਦਾ ਹੀ ਨਹੀਂ ਕਿ ਇਹਦਾ ਨੰਬਰ ਕੋਈ।
ਅੱਜ ਲਗਭਗ 5 ਦਿਨ ਹੋ ਗਏ ਆ ਜੀ।
ਹਾਂਜੀ, 5 ਦਿਨ ਹੋ ਗਏ ਆ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੀ ਕਰਦੇ ਆ ਵੀ ਸਾਨੂੰ ਟਾਈਮ ਨਾਲ ਪਾਣੀ ਮਿਲਣਾ ਚਾਹੀਦਾ ਵਾ। ਮੋਟਰ ਅੱਜ ਸੜੀ ਆ, ਅਗਲੇ ਦਿਨ ਮੋਟਰ ਬੰਨ੍ਹ ਕੇ ਤਿਆਰ ਹੋਣੀ ਚਾਹੀਦੀ ਹੈ।
ਮੈਂ ਪਰਮਜੀਤ ਸਿੰਘ, ਵਾਰਡ ਨੰਬਰ 13, ਜੀਟੀ ਰੋਡ, ਬਾੜਾ ਸਰਹੰਦ ਤੋਂ ਬੋਲ ਰਿਹਾ ਹਾਂ। ਇਹ ਜਿਹੜੀ ਮੋਟਰ ਹੈ ਜੀ, ਸਰਕਾਰੀ ਟਿਊਬਵੈੱਲ ਇੱਥੇ ਲੱਗਿਆ ਹੈ। ਇਹ ਅੱਜ 5 ਦਿਨ ਤੋਂ ਮੋਟਰ ਬੰਦ ਪਈ ਹੈ ਤੇ ਸਾਡੇ ਘਰਾਂ 'ਚ ਪਾਣੀ ਹੈ ਹੀ ਨਹੀਂ। ਸਾਡੇ ਕੋਈ ਸਬਮਰਸੀਬਲ ਮੋਟਰ ਹੈ ਨਹੀਂ, ਇਸੇ ਪਾਣੀ ਨੂੰ ਅਸੀਂ ਵਰਤਦੇ ਹਾਂ। ਇਹ ਸਾਡਾ ਪਾਣੀ ਹੈ ਜਿਹੜਾ ਬਹੁਤ ਦੂਰ ਤੱਕ ਜਾਂਦਾ, ਨਹਿਰ ਦੇ ਏਰੀਏ ਤੱਕ ਪਹੁੰਚ ਕਰਦਾ। ਇੱਧਰ ਰਾਮਦਾਸ ਨਗਰ ਤੇ ਜੀਟੀ ਰੋਡ ਕ੍ਰਾਸ ਨਹੀਂ ਕਰਦਾ। ਜਿੰਨਾ ਵੀ ਇਲਾਕਾ ਹੈ ਇੱਧਰ ਸੜਕ ਤੋਂ ਇੱਧਰ ਲਾ, ਇੱਧਰ ਸਾਰੇ ਪਾਣੀ ਕ੍ਰਾਸ ਹੁੰਦਾ। ਸਾਰੇ ਲੋਕ ਇਸ ਮੋਟਰ ਤੋਂ ਪਰੇਸ਼ਾਨ ਨੇ। ਮੋਟਰ ਦੀ ਕੋਈ ਸਾਡੀ ਇੱਥੇ ਸੁਣਾਈ ਨਹੀਂ, ਨਾ ਕੋਈ ਸਾਨੂੰ ਬੰਦਾ ਮਿਲਦਾ। ਜੇ ਕਦੇ ਅਸੀਂ ਗੱਲ ਕਰਦੇ ਹਾਂ ਤਾਂ ਕਹਿੰਦੇ ਜੀ ਫਲਾਣੇ ਜੇਈ ਸਾਹਿਬ ਨਾਲ ਗੱਲ ਕਰੋ, ਜੇਈ ਸਾਹਿਬ ਦਾ ਨੰਬਰ ਨਹੀਂ ਹੁੰਦਾ ਸਾਡੇ ਕੋਲ। ਪ੍ਰਸ਼ਾਸਨ ਸੁੱਤਾ ਪਿਆ, ਸਾਡੀ ਕੋਈ ਸੁਣਾਈ ਨਹੀਂ। ਇਨਸਾਨਾਂ ਦੇ ਨਾਲ ਜਿਹੜੇ ਸਾਡੇ ਪਸ਼ੂ ਨੇ, ਮੱਝਾਂ ਗਾਇਆਂ, ਇਹ ਵੀ ਪਿਆਸੀਆਂ ਮਰ ਰਹੀਆਂ ਨੇ। ਹਾਂਜੀ, ਇਹਨੂੰ ਛੇਤੀ ਤੋਂ ਛੇਤੀ ਮੋਟਰ ਨੂੰ ਚੱਲਦਾ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਾਣੀ ਮਿਲ ਸਕੇ।